ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਚੈਨਲ ਰਾਹਾਂ ਦੇ ਮੁਸਾਫਰ ਤੇ। ਇੱਕ ਵਾਰ ਫਿਰ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ ਜੀ। ਅੱਜ ਅਸੀਂ ਆਏ ਹਾਂ ਜੀ ਪੰਜਾਬ ਦਾ ਮਸ਼ਹੂਰ ਤੇ ਸਭ ਤੋਂ ਪੁਰਾਣਾ ਮੇਲਾ ਛਪਾਰ ਦੇ ਮੇਲੇ ਉੱਪਰ। ਤੇ ਇਸ ਮੇਲੇ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਆਉਂਦੇ ਹਨ। ਤਕਰੀਬਨ 250 ਸਾਲ ਪੁਰਾਣਾ ਇਹ ਮੇਲਾ ਇੱਥੇ ਲੱਗਦਾ ਵਾ। ਪਰ ਇਸ ਵਾਰ ਥੋੜ੍ਹਾ ਮੀਂਹ ਨੇ ਮੇਲੇ ਦਾ ਮਾਹੌਲ ਖਰਾਬ ਕੀਤਾ ਹੋਇਆ ਵਾ ਤੇ ਹੋਪ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਧੁੱਪ ਵਗੈਰਾ ਤੇ ਥੋੜ੍ਹਾ ਮੌਸਮ ਚੇਂਜ ਹੋਏਗਾ। ਪਰ ਦੁਕਾਨਦਾਰ ਜੋ ਅਸੀਂ ਮੇਲੇ ਦੇ ਵਿੱਚ ਦੇਖਿਆ, ਦੁਕਾਨਦਾਰ ਬੜਾ ਹੀ ਮਤਲਬ ਗਾਹਕ ਦੀ ਭਾਲ ਦੇ ਵਿੱਚ ਬੈਠੇ ਹਨ। ਦੁਕਾਨਾਂ ਤੇ ਲੋਕ ਨਹੀਂ ਆ ਰਹੇ। ਇਹਨਾਂ ਦੀ ਜੋ ਇਹਨਾਂ ਨੇ ਆਪਦੇ ਰੈਂਟ ਵਗੈਰਾ ਦੇਣੇ ਆ ਜਾਂ ਇੱਥੋਂ ਕੋਈ ਕਮਾਈ ਕਰਕੇ ਜਾਣੀ ਆ, ਤਾਂ ਹੋਪ ਸੋ ਉਹਨਾਂ ਦਾ ਰਸਤਾ ਖੁੱਲ੍ਹੇ। ਕੱਲ੍ਹ ਦੇ ਦਿਨ ਦੇ ਵਿੱਚ ਸ਼ਾਇਦ ਧੁੱਪ ਨਿਕਲੇ, ਮੌਸਮ ਸਹੀ ਹੋਵੇ, ਪਰ ਫਿਲਹਾਲ ਮੀਂਹ ਨੇ ਬਹੁਤ ਜ਼ਿਆਦਾ ਮਤਲਬ ਇਹਨਾਂ ਨੂੰ ਇੱਕ ਨੁਕਸਾਨ ਹੀ ਪਹੁੰਚਾ ਰਿਹਾ ਮੀਂਹ। ਬਾਕੀ ਪੰਜਾਬ ਦਾ ਵੀ ਬਹੁਤ ਨੁਕਸਾਨ ਹੋ ਚੁੱਕਿਆ ਹੜ੍ਹਾਂ ਦੇ ਕਾਰਨ, ਪਰ ਹੋਪ ਸੋ ਪਰਮਾਤਮਾ ਕਰੇ ਕਿ ਜਲਦੀ ਸਾਰਾ ਕੁਝ ਠੀਕ ਹੋ ਜਾਊਗਾ। ਆਓ ਜੀ, ਤੁਹਾਨੂੰ ਦਿਖਾਉਂਦੇ ਹਾਂ ਅੱਗੇ ਦੇ ਹਾਲਾਤ। ਹੁਣ ਅਸੀਂ ਆ ਗਏ ਹਾਂ ਜੀ ਗੁੱਗਾ ਮਾੜੀ ਤੇ। ਸਭ ਤੋਂ ਪਹਿਲਾਂ ਟੇਕਾਂਗੇ ਅਸੀਂ ਮੱਥਾ ਤੇ ਉਸ ਤੋਂ ਬਾਅਦ ਦੇਖਾਂਗੇ ਜਿੱਦਾਂ ਦਾ ਵੀ ਮਾਹੌਲ ਹੋਇਆ, ਜੇ ਬਾਰਿਸ਼ ਰੁਕੀ। ਫਿਲਹਾਲ ਹਲਕੀ ਫੁਲਕੀ ਬਾਰਿਸ਼ ਹੋ ਰਹੀ ਆ। ਤੇ ਆਓ ਜੀ, ਤੁਹਾਨੂੰ ਕਰਾਉਂਦੇ ਹਾਂ ਅੰਦਰੋਂ ਦਰਸ਼ਨ। ਇਹ ਹੈ ਜੀ ਗੁੱਗਾ ਮਾੜੀ ਦਾ ਐਂਟਰੀ ਗੇਟ। ਹੁਣ ਅਸੀਂ ਐਂਟਰ ਕਰ ਚੁੱਕੇ ਹਾਂ ਤੇ ਸਾਹਮਣੇ ਦੇਖੋ ਤੁਸੀਂ, ਲੋਕ ਮਿੱਟੀ ਕੱਢ ਰਹੇ ਨੇਗੇ। ਨਾਰਮਲ ਦਿਨਾਂ ਦੇ ਵਿੱਚ, ਪਿਛਲੇ ਸਾਲਾਂ ਦੇ ਵਿੱਚ ਇੱਥੇ ਪੈਰ ਰੱਖਣ ਲਈ ਵੀ ਜਗ੍ਹਾ ਨਹੀਂ ਹੁੰਦੀ, ਇੰਨੇ ਲੋਕ ਇੱਥੇ ਆਉਂਦੇ ਹੁੰਦੇ ਆ। ਤੇ ਇਹ ਹੈ ਜੀ ਅੰਦਰੋਂ, ਤੁਸੀਂ ਦਰਸ਼ਨ ਕਰ ਸਕਦੇ ਹੋ। ਤੇ ਇੱਥੇ ਲੋਕ ਆ ਕੇ ਨਤਮਸਤਕ ਹੁੰਦੇ ਨੇ। ਇੱਕ ਜੋ ਪੁਰਾਣੀ ਪਰੰਪਰਾ ਚੱਲਦੀ ਆ ਰਹੀ ਹੈ ਕਿ ਮਿੱਟੀ ਕੱਢਦੇ ਨੇ ਤੇ ਬਾਬਾ ਜੀ ਤੋਂ ਆਪਣਾ ਆਸ਼ੀਰਵਾਦ ਲੈਂਦੇ ਨੇਗੇ। ਤੇ ਆਓ ਜੀ, ਤੁਹਾਨੂੰ ਹੋਰ ਦਿਖਾਉਂਦੇ ਹਾਂ ਅੱਗੇ। ਬਾਰਿਸ਼ ਨੇ ਥੋੜ੍ਹਾ ਜਿਹਾ ਰੁਕਿਆ ਹੋਇਆ, ਨਹੀਂ ਆਹ ਜਿਹੜੀਆਂ ਤੁਸੀਂ ਜਗ੍ਹਾਵਾਂ ਦੇਖ ਰਹੇ ਹੋ, ਇੱਥੇ ਲੋਕ ਹੀ ਲੋਕ ਹੁੰਦੇ ਨੇ। ਤੇ ਇਹ ਵੀ ਬਾਬਾ ਜੀ ਦੀ ਜਗ੍ਹਾ ਬਣੀ ਹੋਈ ਆ, ਘੋੜੇ ਉੱਪਰ ਬਿਰਾਜਮਾਨ ਨੇ ਤੇ ਕੋਈ ਖੰਭਣੀਆਂ ਬੰਨ੍ਹ ਕੇ ਜਾਂਦੇ ਹਨ। ਦੇਖੋ, ਸਿਹਰੇ ਵੀ ਟੰਗੇ ਹੋਏ ਨੇ। ਤੇ ਜਿਨ੍ਹਾਂ ਨੂੰ ਪਰਮਾਤਮਾ ਕਹਿੰਦੇ ਹੁੰਦੇ ਵੀ ਜਿਵੇਂ ਪੱਥਰਾਂ ਦੇ ਵਿੱਚੋਂ ਵੀ ਲੋਕਾਂ ਨੇ ਰੱਬ ਪਾ ਲਿਆ ਵਾ, ਜਿੱਥੇ ਜਿਨ੍ਹਾਂ ਦੀ ਜਿੱਥੇ ਸਰਧਾ ਵਾ, ਉੱਥੋਂ ਹੀ ਉਹਨਾਂ ਨੂੰ ਕੁਛ ਮਿਲ ਜਾਂਦਾ ਵਾ।
ਤੇ ਆ ਤੁਸੀਂ ਦੇਖ ਰਹੇ ਹੋ ਕਿ ਲੋਕ ਮੱਥਾ ਟੇਕ ਰਹੇ ਨੇਗੇ। ਕੱਲ੍ਹ ਤੋਂ ਸ਼ਾਇਦ ਇਕੱਠ ਜ਼ਿਆਦਾ ਹੋ ਜਾਵੇ ਤੇ ਫਿਲਹਾਲ ਹਜੇ ਠੀਕ ਆ। ਅਸੀਂ ਪਹਿਲਾਂ ਵਧੀਆ ਮੱਥਾ ਟੇਕ ਲਿਆ, ਦਰਸ਼ਨ ਵਧੀਆ ਹੋ ਗਏ। ਬਾਕੀ ਦੇਖਦੇ ਹਾਂ ਜੀ ਜਿਵੇਂ ਸਲਾਹ ਹੋਈ, ਤਾਂ ਬਣੇ ਰਹੋ ਵੀਡੀਓ 'ਚ ਤੁਸੀਂ। ਪਹਿਲਾਂ ਨਾਲੋਂ ਇਸ ਜਗ੍ਹਾ ਦੇ ਵਿੱਚ ਕਾਫੀ ਬਦਲਾਵ ਆ ਗਿਆ ਵਾ। ਹਰ ਜਗ੍ਹਾ ਦੇ ਵਿੱਚ ਇੰਟਰਲੌਕ ਲੱਗ ਗਈ ਆ ਤੇ ਫਰਸ਼ੀ ਟਾਈਲਾਂ ਲੱਗ ਚੁੱਕੀਆਂ ਨੇ, ਤਾਂ ਹੁਣ ਬਹੁਤ ਹੀ ਜ਼ਿਆਦਾ ਮਤਲਬ ਕਾਫੀ ਡਿਵੈਲਪ ਹੋ ਚੁੱਕੀ ਆ ਜਗ੍ਹਾ। ਇਹ ਤੁਸੀਂ ਦੇਖ ਸਕਦੇ ਹੋ ਜੀ, ਦੁਕਾਨਦਾਰ ਬੈਠੇ ਨੇ, ਆਪਸ 'ਚ ਹੀ ਗੱਲਾਂ ਮਾਰ ਰਹੇ ਨੇਗੇ। ਗਾਹਕ ਦੀ ਕਮੀ ਹੋਣ ਕਰਕੇ ਥੋੜ੍ਹੇ ਮਾਯੂਸ ਲੱਗ ਰਹੇ ਨੇਗੇ। ਜਦੋਂ ਵੀ ਤੁਸੀਂ ਆਓ ਮੱਥਾ ਟੇਕਣ ਤਾਂ ਇਹਨਾਂ ਤੋਂ ਬਹੁਤੀ ਥੋੜ੍ਹੀ ਚੀਜ਼ ਜ਼ਰੂਰ ਖਰੀਦਿਓ, ਤਾਂ ਕਿ ਇਹ ਵੀ ਆਪਣਾ ਘਰੇ ਖੁਸ਼ ਹੋ ਕੇ ਜਾਣ ਤੇ ਆਪਣਾ ਜੀਵਨ ਦਾ ਜੋ ਗੁਜ਼ਾਰਾ ਵਾ ਵਧੀਆ ਤਰੀਕੇ ਨਾਲ ਕਰਨ। ਇੱਧਰ ਬਾਬਾ ਜੀ ਬੈਠੇ ਨੇ, ਪ੍ਰਸਾਦ ਵੇਚਦੇ ਆ। ਇਸ ਟਾਈਮ ਆ ਜੀ ਅਸੀਂ ਗੁੱਗਾ ਮਾੜੀ ਦੀ ਬੈਕ ਸਾਈਡ, ਤੁਸੀਂ ਦੇਖ ਸਕਦੇ ਹੋ ਕਿ ਹਜੇ ਵੀ ਇੰਟਰਲੌਕ ਟਾਈਲਾਂ ਦਾ ਕੰਮ ਚੱਲ ਰਿਹਾ ਵਾ। ਅਸੀਂ ਗੱਡੀ ਰੋਕ ਲਈ ਤੇ ਘਰ ਵਾਸਤੇ ਥੋੜ੍ਹਾ ਥੋੜ੍ਹਾ ਦੋ ਚਾਰ ਦੁਕਾਨਾਂ ਤੋਂ ਅਸੀਂ ਸਾਰਿਆਂ ਨੇ ਅਲੱਗ-ਅਲੱਗ ਸਮਾਨ ਖਰੀਦਿਆ। ਸਾਹਮਣੇ ਤੁਸੀਂ ਦੇਖ ਰਹੇ ਹੋ ਕਿ ਚੰਡੋਲ ਬਿਲਕੁਲ ਬੰਦ ਪਏ ਨੇ। ਉਹਦਾ ਕਾਰਨ ਹੈ ਕਿ ਇੱਕ ਇਕੱਠ ਘੱਟ ਹੈ ਤੇ ਦੂਸਰਾ ਮੀਂਹ ਹਲਕਾ ਫੁਲਕਾ ਪੈ ਹੀ ਰਿਹਾ ਵਾ। ਤੇ ਹੋਪ ਸੋ ਚਲੋ ਫਿਰ ਮਾਰਾਂਗੇ ਗੇੜਾ, ਫਿਰ ਦੇਖਦੇ ਹਾਂ। ਆ ਦੇਖੋ, ਦੁਕਾਨਦਾਰ ਗਾਹਕ ਦੀ ਭਾਲ ਦੇ ਵਿੱਚ ਬੈਠੇ ਨੇ। ਪਰਮਾਤਮਾ ਇਹਨਾਂ ਦੇ ਵੀ ਰੁਜ਼ਗਾਰ ਵਧੀਆ ਚਲਾਵੇ। ਤੇ ਆਓ ਜੀ, ਚੱਲਦੇ ਹਾਂ, ਮੇਲੇ ਦੇ ਰੰਗ ਦਿਖਾਉਂਦੇ ਹਾਂ ਤੁਹਾਨੂੰ ਹੋਰ, ਫਿਰ ਪਾਉਂਦੇ ਹਾਂ ਘਰਾਂ ਨੂੰ ਚਾਲੇ।
ਹੋਪ ਸੋ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਤੁਸੀਂ ਵੀ ਆਪਣੇ ਦੋਸਤ ਮਿੱਤਰ ਤੇ ਫੈਮਿਲੀ ਦੇ ਨਾਲ ਇੱਕ ਵਾਰੀ ਗੇੜਾ ਜ਼ਰੂਰ ਮਾਰੋ, ਮੇਲੇ ਦੀ ਰੌਣਕ ਨੂੰ ਵਧਾਓ। ਆਪਾਂ ਵੀ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਤੇ ਨਵੇਂ ਮਾਹੌਲ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਓਕੇ ਬਾਏ, ਟਾਟਾ ਜੀ, ਬਾਏ ਬਾਏ।